ਉੱਪਰ ਅਸੀਂ ਕੱਪੜੇ ਲੈ ਉਤਾਰਨ ਗਏ, ਬਿਜਲੀ ਕੜਕੀ, ਦਵਾਲ ਗਿਰ ਗਿਆ।
ਹੂੰ। ਦੀਵਾਰ ਡਿੱਗ ਪਈ?
ਹਾਂਜੀ ਹਾਂਜੀ।
ਹਾਂ।
ਤੇ ਸਾਈਡ ਵਾਲੇ ਕੇ ਨੁਕਸਾਨ ਹੋ ਗਿਆ, ਸਾਡਾ ਵੀ ਨੁਕਸਾਨ ਹੋ ਗਿਆ। ਉਧਰ ਵੀ ਡ- ਡਿੱਗ ਗਿਆ ਇੱਟ, ਉਹ ਅਸੀਂ ਬਚ ਗਏ, ਭਾਗ ਕੇ ਉਧਰ ਉਸ ਸਾਈਡ में गए।
ਹਾਂਜੀ। ਬੰਦੇ ਸਭ ਠੀਕ ਠਾਕ ਆ?
हाँ जी, बचे बड़े कृपा है।
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
नहीं नहीं, चोट लगी, मैनू लगी, ऊपर ऊपर से गिर गया।
ਉੱਪਰ ਸੇ?
हाँ जी।
ਅਚਾਨਕ ਭਾਜੀ ਹਨੇਰੀ ਆਈ ਆ, ਆਪਣੇ ਤੂਫਾਨ ਆਇਆ ਤਾਂ ਅਚਾਨਕ ਇਹਨਾਂ ਦੀ ਕੰਧ ਡਿੱਗ ਗਈ ਹੈ ਗੁਆਂਢੀਆਂ ਦੀ।
ਹੂੰ। ਹੂੰ।
ਤਾਂ ਇਹਨਾਂ ਦਾ ਬਹੁਤ ਭਾਜੀ ਬਹੁਤ ਨੁਕਸਾਨ ਹੋ ਗਿਆ। ਤਾਂ ਇਹ ਗਰੀਬ ਭਾਜੀ ਗਰੀਬ ਬੰਦੇ ਆ। ਭਾਈ ਸਰਕਾਰ ਤੋਂ ਭਾਜੀ ਇਹ ਮੰਗ ਕਰਦੇ ਆ ਇਹਨਾਂ ਦਾ ਨੁਕਸਾਨ ਭਰਾਈ ਜਾਵੇ ਭਾਜੀ, ਘੱਟ ਤੋਂ ਘੱਟ ਇਹਨਾਂ ਦਾ ਇੱਕ ਲੱਖ ਦਾ ਭਾਜੀ ਨੁਕਸਾਨ ਹੋ ਗਿਆ।
ਹੂੰ। ਅੱਛਾ ਜੀ।
ਹਾਂਜੀ ਹਾਂਜੀ ਭਾਜੀ, ਅੱਗੇ ਵੀ ਉਹਨਾਂ ਨੂੰ ਕਿਹਾ ਸੀ, ਇਹਨਾਂ ਦੀ ਕੰਧ ਅੱਗੇ ਵੀ ਇਹਨਾਂ ਦੀ ਕੰਧ ਵਿੰਗੀ ਸੀ ਉਹਨੇ।
ਇਹ ਕੰਧ ਹੈ ਕਿਹਨਾਂ ਦੀ ਹੈ ਜੀ?
ਭਾਜੀ ਨਾਲ ਦੇ ਗੁਆਂਢੀਆਂ ਦੀ, ਸੰਜੇ।
ਕੀ ਨਾਮ ਵਗੈਰਾ ਉਹਨਾਂ ਦਾ?
ਭਾਈ ਸੰਜੇ ਉਹਨਾਂ ਦਾ ਨਾਮ ਜੀ।
ਹਾਂਜੀ।
ਸੰਜੇ ਆ ਭਾਜੀ।
ਅੱਛਾ ਜੀ।
ਹਾਂਜੀ ਹਾਂਜੀ ਭਾਈ ਭਾਈ ਸਰਕਾਰ ਤੋਂ ਇਹ ਮੰਗ ਕਰਦੇ ਆ ਜੀ, ਜਾਂ ਤਾਂ ਇਹਨਾਂ ਨੂੰ ਇਨਸਾਫ ਚਾਹੀਦਾ ਵਾ, ਕਿਉਂਕਿ ਇਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਾਈ ਦਿੱਤੀ ਜਾਵੇ ਭਾਜੀ।
ਹੂੰ।
ਭਾਜੀ ਘੱਟ ਤੋਂ ਘੱਟ ਇੱਕ ਭਾਜੀ ਇੱਕ ਲੱਖ ਦਾ ਨੁਕਸਾਨ ਨੁਕਸਾਨ ਹੋ ਗਿਆ।
ਭੋਲੀ ਆ।
ਹਾਂਜੀ।
ਭੋਲੀ ਆ।
ਹਾਂ, ਕਿਹੜੇ ਮੁਹੱਲੇ ਰਹਿੰਦੇ ਆ ਜੀ?
ਟਿੱਬੀ 'ਚ।
ਹਾਂ, ਕੀ ਮਾਮਲਾ ਕੀ ਹੈ ਜਿਹੜਾ?
ਇਹਨਾਂ ਦੀ ਛੱਤ ਡਿੱਗਣ ਨਾਲ ਮੇਰੀ ਵੀ ਛੱਤ ਡਿੱਗ ਪਈ ਆ।
ਕਿਹਨਾਂ ਦੀ ਛੱਤ ਦੀ ਹੈ?
ਹੈਂ, ਨਾਲ ਦੇ ਸੰਜੇ ਹੋਣਾ ਕੀ।
ਹਾਂਜੀ।
ਸੰਜੇ ਕੀ।
ਅੱਛਾ ਜੀ।
ਉਹਦੇ ਨਾਲ ਡਿੱਗਿਆ ਤੇ ਸਾਡੀ ਵੀ ਛੱਤ ਡਿੱਗ ਪਈ ਆ।
ਛੱਤ ਕਿੱਦਾਂ ਡਿੱਗ ਪਈ ਹੈ?
ਹਨੇਰੀ ਨਾਲ ਹੀ ਆਈ ਆ ਹੁਣ ਸਾਨੂੰ।
ਅੱਛਾ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਸਾਰੇ।
ਹਾਂਜੀ। ਹਾਂਜੀ।
ਸਾ- ਸਾਰੇ ਤੁਹਾਡੇ ਸਾਹਮਣੇ ਹੀ ਆ ਨੁਕਸਾਨ।
ਹਾਂਜੀ।
ਹਾਂ ਹਾਂ।
ਇਹ ਉੱਪਰੋਂ ਡਿੱਗੀ ਆ?
ਹਾਂਜੀ ਹਾਂਜੀ, ਉੱਪਰੋਂ ਹੀ ਆਈ ਆ ਇੱਦਾਂ ਹੀ। ਅਜੇ ਮੇਰੀ ਕੁੜੀ ਕਹਿੰਦੀ ਨਹਾਉਣ ਆਇਆ।
ਹੂੰ।
ਉਹਨੂੰ ਮੈਂ ਬਚਾਇਆ, ਮੈਂ ਕਿਹਾ ਅੰਦਰ ਹੀ ਬਹਿ ਜਾ ਭੈਣਾ, ਕੁਛ ਡਿੱਗ ਨਾ ਪਵੇ ਮੇਰੇ।
ਹਾਂਜੀ।
ਹਜੇ ਮੂੰਹੋਂ ਸੱਚ ਆਵਾਜ਼ ਨਿਕਲੀ ਆ, ਉਹੀ ਅੰਦਰ ਡਰਮ ਟਰਮ ਹੋ ਗਈ।
ਕਿੰਨੇ ਕੁ ਵਜੇ ਹੋਇਆ ਇਹ?
ਆ ਹੁਣੇ ਹੀ ਹੋਇਆ, ਥੋੜਾ ਚਿਰ ਹੀ ਹੋਇਆ ਜਦੋਂ ਹਨੇਰੀ ਆਈ ਆ ਹੁਣੇ ਨਾ।
ਹੂੰ। ਕਿਹੜੇ ਕਿਹੜਾ ਮੁਹੱਲਾ ਪੈਂਦਾ ਜੀ?
ਟਿੱਬੀ ਆ, ਗੁਰੂ ਤੇਗ ਬਹਾਦਰ ਟਿੱਬੀ।
ਅੱਛਾ ਜੀ। ਅਤੇ ਕਿਸੇ ਸੱਟ ਚੋਟ ਤਾਂ ਨਹੀਂ ਲੱਗੀ ਮਾਤਾ ਜੀ?
ਹਾਂਜੀ। ਨਹੀਂ ਨਹੀਂ ਲੱਗੀ ਨਹੀਂ, ਬਚਾਅ ਹੀ ਹੋ ਗਿਆ। ਮੇਰੇ ਮਾੜੀ ਕੁ ਲੱਗੀ ਆ, ਹੋਰ ਕਿਸੇ ਨਹੀਂ ਕਿਸੇ ਲੱਗੀ।
ਹਾਂਜੀ।
संजय कुमार जी।
ਹਾਂਜੀ, ਸੰਜੇ ਕੁਮਾਰ ਜੀ, ਕੀ ਮਾਮਲਾ ਕੀ ਅੱਜ ਜਿਹੜਾ ਟਿੱਬੀ?
ਮਾਮਲਾ ਇਹ ਹੈ ਕਿ ਉੱਪਰ ਅਸੀਂ ਕੱਪੜੇ ਲੈ ਉਤਾਰਨ ਗਏ, ਬਿਜਲੀ ਕੜਕੀ, ਦਵਾਲ ਗਿਰ ਗਿਆ।
ਹੂੰ। ਦੀਵਾਰ ਡਿੱਗ ਪਈ?
ਹਾਂਜੀ ਹਾਂਜੀ।
ਹਾਂ।
ਤੇ ਸਾਈਡ ਵਾਲੇ ਕੇ ਨੁਕਸਾਨ ਹੋ ਗਿਆ, ਸਾਡਾ ਵੀ ਨੁਕਸਾਨ ਹੋ ਗਿਆ। ਉਧਰ ਵੀ ਡ- ਡਿੱਗ ਗਿਆ ਇੱਟ, ਉਹ ਅਸੀਂ ਬਚ ਗਏ, ਭਾਗ ਕੇ ਉਧਰ ਉਸ ਸਾਈਡ में गए।
ਹਾਂਜੀ। ਬੰਦੇ ਸਭ ਠੀਕ ਠਾਕ ਆ?
हाँ जी, बचे बड़े कृपा है।
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਦੇ?
नहीं नहीं, चोट लगी, मैनू लगी, ऊपर ऊपर से गिर गया।
ਉੱਪਰ ਸੇ?
हाँ जी हाँ जी।
ਅਤੇ ਜ਼ਿਆਦਾ ਤਾਂ ਨਹੀਂ ਲੱਗੀ ਸੱਟ?
नहीं, ज़्यादा नहीं लगे, मैं पानी वानी पिया, दवाई लाया अभी।
ਕਿੰਨਾ ਕੁ ਨੁਕਸਾਨ ਹੋ ਗਿਆ?
नुकसान है अब इनका, इनका तो ज़्यादा ही नुकसान है, मान लो कंध टूट गया है, दीवार टूट गया है।
ਹੂੰ।
मेरा तो चलो जुड़ाई वड़ाई का तो ਅਸੀਂ ਕਰ ਲਵਾਂਗੇ।
ਤੂੰ ਕਿੱਥੇ ਰਹਿੰਦੇ ਆਪਾਂ?
ਟੀ ਵੀ ਮੁਹੱਲੇ ਜੀ।
ਕਿੰਨੇ ਨੰਬਰ?
ਪੰਦਰਾਂ ਨੰਬਰ ਗਲੀ।
ਅਤੇ ਗੁਆਂਢੀ ਠੀਕ ਠਾਕ ਆ ਸਭ?
हाँ जी, हाँ जी, बड़े।
ਇਹ ਹੋਇਆ ਕਿੰਨੇ ਕੁ ਵਜੇ ਹਾਦਸਾ?
ये हादसा हुआ जब बिजली कड़की न तो ਅਸੀਂ गए कपड़े लान के ऊपर से बड़ाक दे आवाज़ आई, दवाल असी में दवाले के साथ ही में असी गिर गए।
ਹਾਂਜੀ। ਉੱਪਰੋਂ ਡਿੱਗੇ ਤੁਸੀਂ?
हाँ जी, ऊपर से डिगे, उधर भी डिगा है, शीशे उसे सब नुकसान हो गया, तो इधर भी एक बार बिजली गिरा, शुक्र है कि हम लोग बचा हो गए बहुत।